Bihar ਦੇ ਹੋਏ ਇਲੈਕਸ਼ਨਾਂ ਦਾ ਜਿਹੜਾ ਤਾਜ਼ਾ ਰੁਝਾਨ ਹੈ, ਉਹ ਸਾਰੇ ਲੋਕਾਂ ਦੇ ਸਾਹਮਣੇ ਆ ਗਿਆ ਹੈ ਅਤੇ ਕਿਤੇ ਨਾ ਕਿਤੇ ਬੀਜੇਪੀ ਖੇਮੇ ਦੇ ਵਿੱਚ ਖੁਸ਼ੀ ਦੀ ਲਹਿਰ ਜਿਹੜੀ ਹੈ ਵੇਖਣ ਨੂੰ ਮਿਲ ਰਹੀ ਹੈ। ਅਤੇ ਉਸ ਦੇ ਨਾਲ ਹੀ ਤੁਹਾਨੂੰ ਗੱਲ ਕਰਦੇ ਚਲੀਏ ਤਾਂ ਬਿਹਾਰ ਦੀ ਜਨਤਾ ਨੇ ਸਾਰੇ ਲੁਭਾਵਨੇ ਵਾਅਦੇ ਛੱਡ ਕੇ ਵਿਕਾਸ ਦੇ ਨਾਂ ਦੇ ਉੱਤੇ ਜਿਹੜੀ ਹੈ ਆਪਣੀ ਮੋਹਰ ਲਗਾ ਕੇ ਬੀਜੇਪੀ ਨੂੰ ਐਡੀ ਵੱਡੀ ਸਫਲਤਾ ਜਿਹੜੀ ਆ ਉਹ ਦਿੱਤੀ ਹੈ। ਔਰ ਉਸ ਦੇ ਚਲਦਿਆਂ ਹੀ ਸਾਡੇ ਨਾਲ ਸੁਜਾਨਪੁਰ ਤੋਂ ਬੀਜੇਪੀ ਦੇ ਸ਼ੀਰਸ਼ ਲੀਡਰ ਜਿਹੜੇ ਰਾਜਕੁਮਾਰ ਗੁਪਤਾ ਜੀ, ਬਿੱਟੂ ਪ੍ਰਧਾਨ ਨਾਲ ਜੁੜੇ ਹੋਏ ਨੇ ਔਰ ਇੱਥੇ ਸੁਜਾਨਪੁਰ ਦੇ ਵਿੱਚ ਬੀਜੇਪੀ ਕਾਰਜਕਰਤਾਵਾਂ ਦੇ ਵਿੱਚ ਕਿਤੇ ਖੁਸ਼ੀ ਦਾ ਜਿਹੜਾ ਆਲਮ ਵੇਖਣ ਨੂੰ ਮਿਲ ਰਿਹਾ ਹੈ ਅਤੇ ਲੱਡੂ ਵੰਡ ਕੇ ਜਿਹੜੀ ਹੈ ਬੀਜੇਪੀ ਦੀ ਖੁਸ਼ੀ ਦਾ ਜਿਹੜਾ ਸੈਲੀਬ੍ਰੇਸ਼ਨ ਕੀਤਾ ਜਾ ਰਿਹਾ ਹੈ। ਉਹ ਆਪਾਂ ਜਾਣਕਾਰੀ ਜਿਹੜੇ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਾਂਗੇ ਕਿ ਕੀ ਕਾਰਨ ਰਿਹਾ ਹੈ ਕਿ ਬਿਹਾਰ ਦੇ ਵਿੱਚ ਮਹਾਗਠਬੰਧਨ ਨੂੰ ਜਿਹੜਾ ਮੂੰਹ ਦੀ ਖਾਣੀ ਪਈ ਹੈ। ਸਾਡੇ ਨਾਲ ਇਸ ਵੇਲੇ ਮੌਕਾ ਮੌਜੂਦ ਜਿਹੜੇ ਬੀਜੇਪੀ ਦੇ ਸ਼ੀਰਸ਼ ਨੇਤਾ ਰਾਜਕੁਮਾਰ ਗੁਪਤਾ ਜੀ ਮੌਜੂਦ ਹਨ। ਸਭ ਤੋਂ ਪਹਿਲੇ ਬਹੁਤ ਬਹੁਤ ਸਵਾਗਤ ਹੈ ਗੁਪਤਾ ਜੀ।
ਭਰਦਵਾਜ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਜਿਹੜਾ ਕਿ ਹਮੇਸ਼ਾ ਹੀ ਸਮਾਜ ਦੀਆਂ ਜੋ ਵੀ ਸੱਚਾਈ ਦੀ ਗੱਲ ਹੈ, ਲੋਕਾਂ ਦੇ ਸਾਹਮਣੇ ਲਿਆਂਦੇ ਨੇ। ਮੈਂ ਅੱਜ ਸਾਰੇ ਹੀ ਬਿਹਾਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ, ਜਿਨ੍ਹਾਂ ਨੇ ਸਾਡੇ ਦੇਸ਼ ਦੇ ਮਾਨਨੀय ਪ੍ਰਧਾਨ ਮੰਤਰੀ, ਜਿਨ੍ਹਾਂ ਨੇ ਜਨਮ ਹੀ ਆਪਣਾ ਦੇਸ਼ ਦੇ ਸਵਾਭਿਮਾਨ ਵਾਸਤੇ, ਦੇਸ਼ ਬੁਲੰਦੀਆਂ ਤੇ ਰਵੇ ਔਰ ਦੇਸ਼ ਦੇ ਹਰ ਵਿਅਕਤੀ ਤੱਕ ਭਾਰਤ ਸਰਕਾਰ ਦੀ ਜਿਹੜੀ ਸੁਵਿਧਾ ਉਹਨਾਂ ਤੱਕ ਪਹੁੰਚੇ, ਉਹਨਾਂ ਦਾ ਨਤੀਜਾ ਮਾਨਨੀय ਦੇਸ਼ ਦੇ ਸਾਡੇ ਪ੍ਰਧਾਨ ਮੰਤਰੀ ਸ਼੍ਰੀਮਾਨ ਨਰਿੰਦਰ ਮੋਦੀ ਜੀ, ਸਾਡੀ ਪਾਰਟੀ ਦੇ ਅਧਿਅਕਸ਼ ਜਗਤ ਪ੍ਰਕਾਸ਼ ਨੱਡਾ ਜੀ, ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਔਰ ਇਹਨਾਂ ਦੇ ਜੋ ਉਪਲਬਧੀਆਂ 2014 ਤੋਂ ਬਾਅਦ ਪੂਰੇ ਭਾਰਤ ਵਰਸ਼ ਨੂੰ ਇੱਕ ਸੂਤਰ ਪਰੋਣ ਦੇ ਵਾਸਤੇ ਔਰ ਪੂਰੇ ਭਾਰਤ ਵਰਸ਼ ਦਾ ਵਿਕਾਸ, ਚਾਹੇ ਸੜਕਾਂ ਦਾ, ਚਾਹੇ ਲਾਈਟਾਂ ਦਾ, ਚਾਹੇ ਕਿਸੇ ਵੀ ਤਰ੍ਹਾਂ ਦਾ ਵਿਕਾਸ ਹੈ, ਚਾਹੇ ਗਰੀਬ ਪਰਿਵਾਰਾਂ ਨੂੰ ਰਾਸ਼ਨ ਦੇਣ ਦਾ, ਚਾਹੇ ਹਰ ਵਿਅਕਤੀ ਨੂੰ ਹਰ ਸੁਵਿਧਾ ਦੇਣ ਦਾ, ਚਾਹੇ ਉਹ ਮੈਡੀਕਲ ਸੁਵਿਧਾ ਹੈ, ਉਹਨਾਂ ਕਰਕੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀਮਾਨ ਨਰਿੰਦਰ ਮੋਦੀ ਜੀ ਵਜ੍ਹਾ ਕਰਕੇ ਅੱਜ ਬਿਹਾਰ ਦੇ ਵਿੱਚ ਪ੍ਰਚੰਡ ਬਹੁਮਤ ਦੇ ਨਾਲ, 200 ਕਿੰਨੇ ਸੀਟਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਔਰ ਅੱਜ ਨਿਤੀਸ਼ ਕੁਮਾਰ ਜੀ ਜਿਹੜੇ ਤੀਜੀ ਵਾਰ ਮੁੱਖ ਮੰਤਰੀ ਬਣਨ ਜਾ ਰਹੇ ਨੇ। ਮੈਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀਮਾਨ ਨਰਿੰਦਰ ਮੋਦੀ ਜੀ ਨੂੰ, ਆਪਣੇ ਪਾਰਟੀ ਦੇ ਅਧਿਅਕਸ਼ ਜਗਤ ਪ੍ਰਕਾਸ਼ ਨੱਡਾ ਜੀ ਔਰ ਅਮਿਤ ਸ਼ਾਹ ਜੀ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਸਾਰੇ ਹੀ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਕਾਰਜਕਰਤਾ ਨੇ ਬਿਹਾਰ ਦੇ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ, ਜਿਨ੍ਹਾਂ ਨੇ ਕਿ ਏਡੀ ਪ੍ਰਚੰਡ ਬਹੁਮਤ ਦੇ ਨਾਲ ਬਿਹਾਰ ਦੇ ਵਿੱਚ ਡਬਲ ਇੰਜਨ ਸਰਕਾਰ ਹੈ ਜਿਹੜੀ ਬਣਾਈ ਹੈ।
ਔਰ ਰਾਜਕੁਮਾਰ ਜੀ, ਜੇ ਗੱਲ ਕਰੀਏ ਤਾਂ ਮਹਾਗਠਬੰਧਨ ਵੱਲੋਂ ਬੜੇ ਬੜੇ ਦਾਅਵੇ ਕੀਤੇ ਜਾ ਰਹੇ ਸਨ ਕਿ ਬੀਜੇਪੀ ਨੂੰ ਜਿਹੜਾ ਇੱਥੇ ਪੂਰਨ ਬਹੁਮਤ ਤੇ ਛੱਡੋ, ਇੱਥੋਂ ਸੀਟਾਂ ਵੀ ਨਹੀਂ ਦਿੱਤੀਆਂ ਜਾਣਗੀਆਂ, ਜੋ ਬਿਹਾਰ ਦੇ ਲੋਕਾਂ ਦਾ ਰੁਝਾਨ ਦੱਸਿਆ ਜਾ ਰਿਹਾ ਸੀਗਾ। ਪਰ ਅਜਿਹਾ ਕਿਹੜਾ ਫਾਰਮੂਲਾ ਜਿਹੜਾ ਬੀਜੇਪੀ ਨੇ ਵਰਤਿਆ ਹੈ, ਜਿਹੜੀਆਂ ਕਿ ਇੰਨੀਆਂ ਸੀਟਾਂ ਉਹਦੀ ਝੋਲੀ 'ਚ ਪੈ ਗਈਆਂ?
ਕੋਈ ਫਾਰਮੂਲਾ ਨਹੀਂ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਹਰ ਭਾਰਤੀ ਦਾ ਵਿਕਾਸ ਹੋਵੇ, ਉਹਨਾਂ ਦਾ ਇਹ ਨਾਅਰਾ ਹੈ। ਹਰ ਹਿੰਦੁਸਤਾਨੀ ਦਾ ਹਰ ਉਹਦੀ ਸਮੱਸਿਆ ਦੂਰ ਹੋਵੇ, ਉਹ ਉਹਨਾਂ ਦਾ ਨਾਅਰਾ ਹੈ। ਜਿਹਦੀ ਗੱਲ ਤੁਸੀਂ ਕੀਤੀ ਹੈ ਇੰਡੀਆ ਗਠਬੰਧਨ ਦੀ, ਉਹਨਾਂ ਦੀ ਸਰਕਾਰ ਵੀ 15 ਸਾਲ ਰਹੀ ਹੈ, 90 ਤੋਂ ਲੈ ਕੇ 2005 ਤੱਕ। ਹਮੇਸ਼ਾ ਹੀ ਬਿਹਾਰ ਦੇ ਵਿੱਚ ਜੰਗਲ ਰਾਜ ਰਿਹਾ। ਜਿਹੜੇ ਕਾਂਗਰਸ ਦੇ ਰਾਹੁਲ ਜੀ ਨੇ, ਉਹਨਾਂ ਨੇ ਵੀ ਸਿਵਾਏ ਹਰ ਗੱਲ ਝੂਠ ਭਰਮ ਫੈਲਾਉਣ ਦਾ ਜਿਹੜਾ ਕੰਮ ਕੀਤਾ ਹੈ ਬਿਹਾਰ ਦੇ ਵਿੱਚ, ਲੋਕਾਂ ਨੇ ਉਸ ਦਾ ਜਵਾਬ ਦਿੱਤਾ ਔਰ ਭਾਰਤੀ ਜਨਤਾ ਪਾਰਟੀ ਔਰ ਨਿਤੀਸ਼ ਜੀ ਦੀ ਬਹੁਤ ਪ੍ਰਚੰਡ ਸੀਟਾਂ ਦੇ ਨਾਲ ਬਿਹਾਰ ਦੇ ਵਿੱਚ ਸਰਕਾਰ ਬਣਾਈ।
ਔਰ ਜਿਸ ਤਰ੍ਹਾਂ ਕਿ ਆਰਜੇਡੀ ਦੇ ਜਿਹੜੇ ਪ੍ਰਮੁੱਖ ਤੇਜਸਵੀ ਯਾਦਵ ਸੀਗੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਬਿਹਾਰ ਦੀ ਜਨਤਾ ਜਿਹੜੀ ਹੈ ਉਹ ਬੀਜੇਪੀ ਨੂੰ ਕਿਤੇ ਨਾ ਕਿਤੇ ਨਕਾਰ ਦੇਗੀ, ਪਰ ਹੋਇਆ ਉਸ ਤੋਂ ਉਲਟ ਹੀ ਹੈ, ਜਦਕਿ ਆਰਜੇਡੀ ਅਤੇ ਮਹਾਗਠਬੰਧਨ ਨੂੰ ਮੂੰਹ ਦੀ ਖਾਣੀ ਪਈ ਹੈ। ਔਰ ਇਸ ਨੂੰ ਲੈ ਕੇ 2027 ਦੀਆਂ ਚੋਣਾਂ ਜਿਹੜੀਆਂ ਪੰਜਾਬ ਦੇ ਵਿੱਚ ਵੀ ਹੋਣ ਵਾਲੀਆਂ, ਉਹਨੂੰ ਕਿੱਦਾਂ ਦੇਖਦੇ ਹੋ?
ਭਾਰਤੀ ਜਨਤਾ ਪਾਰਟੀ ਹੈ ਜੀ, ਉਸ ਦੇ ਵਾਸਤੇ ਸਾਰਿਆਂ ਤੋਂ ਪਹਿਲੇ ਹਰ ਦੇਸ਼ ਦਾ ਨਾਗਰਿਕ ਹੈ, ਉਸ ਨੂੰ ਸੁਵਿਧਾ ਪ੍ਰਾਪਤ ਹੋਏ। ਤੁਸੀਂ ਗੱਲ ਕੀਤੀ ਹੈ 2027 ਦੀ, ਭਾਰਤੀ ਜਨਤਾ ਪਾਰਟੀ 2027 ਦੇ ਵਿੱਚ ਪੰਜਾਬ ਦੇ ਵਿੱਚ ਕੱਲਿਆਂ ਇਲੈਕਸ਼ਨ ਲੜ ਰਹੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ 'ਚ ਵੀ ਭਾਰਤੀ ਜਨਤਾ ਪਾਰਟੀ ਆਪਣੀ ਸਰਕਾਰ ਬਣਾਏ।
ਤੇ ਜੇ ਗੱਲ ਕਰੀਏ ਪੰਜਾਬ ਦੀ ਤਾਂ ਤਰਨਤਾਰਨ ਚੋਣ ਦੇ ਵਿੱਚ ਬੀਜੇਪੀ ਨੂੰ ਜਿਹੜਾ ਕਾਫੀ ਨੁਕਸਾਨ ਜਿਹੜਾ ਝੇਲਣਾ ਪਿਆ ਹੈ। ਕੀ ਕਾਰਨ ਸਮਝਦੇ ਹੋ ਕਿ ਇਹ ਜਿਹੜਾ ਨੁਕਸਾਨ ਜਿਹੜਾ ਬੀਜੇਪੀ ਨੂੰ ਵੇਖਣਾ ਪਿਆ ਹੈ?
ਕੋਈ ਨੁਕਸਾਨ ਨਹੀਂ। ਭਾਰਤੀ ਜਨਤਾ ਪਾਰਟੀ ਨੇ ਜੋ ਲਕਸ਼ ਹੈ, ਆਉਣ ਵਾਲਾ ਪੰਜਾਬ ਹੈ ਜਿਹੜਾ ਬੁਲੰਦੀਆਂ ਤੇ ਆਏ, ਉਸ ਦੇ ਵਾਸਤੇ ਸਾਰੇ ਹੀ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਕੰਮ ਕਰ ਰਹੇ ਨੇ। ਜਿਹੜੀ ਪੰਜਾਬ ਦੇ ਵਿੱਚ ਤਰਨਤਾਰਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਈਆਂ, ਮੈਂ ਉਹਨਾਂ ਸਾਰੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਇਕੱਲੇ ਚੁਣਾਵ ਲੜਨ ਦੇ ਉੱਪਰ ਇੰਨੀਆਂ ਵੋਟਾਂ ਪਈਆਂ।
ਔਰ ਜੇ ਗੱਲ ਕਰੀਏ ਕਾਂਗਰਸ ਦੀ ਤਾਂ ਕਾਂਗਰਸ ਜਿਹੜਾ ਕਾਫੀ ਬੈਕਫੁੱਟ ਦੇ ਉੱਤੇ ਆ ਗਈ ਹੈ। ਕੀ ਕਾਰਨ ਦੇਖਦੇ ਹੋ ਕਿ ਕਾਂਗਰਸ ਜਿਹੜੀ ਹੈ ਹਮੇਸ਼ਾ ਹਰ ਵਾਰ ਜਿਹੜੀ ਹੈ ਮੂੰਹ ਦੀ ਖਾਣੀ ਪੈ ਰਹੀ ਹੈ ਕਾਂਗਰਸ ਨੂੰ?
ਕਾਂਗਰਸ ਹੈ ਜਿਹੜਾ, ਕਾਂਗਰਸ ਦਾ ਪਤਨ ਹੋ ਚੁੱਕਿਆ। ਪੂਰੇ ਦੇਸ਼ ਦੇ ਲੋਕਾਂ ਨੇ ਕਾਂਗਰਸ ਨੂੰ ਨਕਾਰ ਦਿੱਤਾ। ਇਸ ਕਰਕੇ ਕਿਉਂਕਿ ਕਾਂਗਰਸ ਨੇ ਹਮੇਸ਼ਾ ਹੀ ਦੇਸ਼ ਦੇ ਵਿੱਚ ਵੰਡਣ ਦਾ ਜਿਹੜਾ ਕੰਮ ਕੀਤਾ, ਇਸ ਕਰਕੇ ਕਾਂਗਰਸ ਦੀ ਨੀਤੀਆਂ ਨੂੰ ਜਨਤਾ ਜਾਣ ਗਈ ਹੈ। ਇਸ ਕਰਕੇ ਪੂਰਨ ਬਹੁਮਤ ਦੇ ਨਾਲ ਪੰਜਾਬ ਦੇ ਵਿੱਚ ਹੀ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਉਣ ਜਾ ਰਹੀ ਹੈ।
ਸੋ ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਸਾਡੇ ਨਾਲ ਮੌਜੂਦ ਸਨ ਜਿਹੜੇ ਕਿ ਬੀਜੇਪੀ ਦੇ ਸ਼ੀਰਸ਼ ਆਗੂ ਨੇਤਾ ਰਾਜਕੁਮਾਰ ਗੁਪਤਾ ਜੀ, ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਬੀਜੇਪੀ ਦੇ ਕਾਰਜਕਰਤਾਵਾਂ ਦੇ ਵਿੱਚ ਜਿਹੜੀ ਕਾਫੀ ਖੁਸ਼ੀ ਜਿਹੜੀ ਹੈ ਉਹ ਵੇਖਣ ਨੂੰ ਮਿਲ ਰਹੀ ਹੈ ਅਤੇ ਜੋ ਜਿਹੜਾ ਪਰਚਮ ਜਿਹੜਾ ਆ ਬਿਹਾਰ ਦੇ ਵਿੱਚ ਬੀਜੇਪੀ ਨੇ ਲਹਿਰਾਇਆ ਹੈ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ 2027 ਦੀਆਂ ਚੋਣਾਂ ਦੇ ਵਿੱਚ ਵੀ ਉਹੀ ਪਰਚਮ ਜਿਹੜਾ ਆ ਪੰਜਾਬ ਦੇ ਵਿੱਚ ਬੀਜੇਪੀ ਜਿਹੜਾ ਆ ਉਹ ਲਹਿਰਾਉਣ ਜਾ ਰਹੀ ਹੈ। ਹੋਰ ਅਪਡੇਟ ਲਈ ਤੁਸੀਂ ਦੇਖਦੇ ਰਹੋ Dainik ਸਵੇਰਾ ਟੀਵੀ। ਮੈਨੂੰ ਦਿਓ ਇਜਾਜ਼ਤ। ਮੈਂ ਰਜੇਸ਼ ਕੁਮਾਰ, Dainik Savera ਟੀਵੀ, Sujanpur ਤੋਂ ਖਾਸ ਰਿਪੋਰਟ।
ਬਿਹਾਰ ਦੇ ਹੋਏ ਇਲੈਕਸ਼ਨਾਂ ਦਾ ਜਿਹੜਾ ਤਾਜ਼ਾ ਰੁਝਾਨ ਹੈ, ਉਹ ਸਾਰੇ ਲੋਕਾਂ ਦੇ ਸਾਹਮਣੇ ਆ ਗਿਆ ਹੈ ਅਤੇ ਕਿਤੇ ਨਾ ਕਿਤੇ ਬੀਜੇਪੀ ਖੇਮੇ ਦੇ ਵਿੱਚ ਖੁਸ਼ੀ ਦੀ ਲਹਿਰ ਜਿਹੜੀ ਹੈ ਵੇਖਣ ਨੂੰ ਮਿਲ ਰਹੀ ਹੈ। ਅਤੇ ਉਸ ਦੇ ਨਾਲ ਹੀ ਤੁਹਾਨੂੰ ਗੱਲ ਕਰਦੇ ਚੱਲੀਏ ਤਾਂ ਬਿਹਾਰ ਦੀ ਜਨਤਾ ਨੇ ਸਾਰੇ ਲੁਭਾਵਨੇ ਵਾਅਦੇ ਛੱਡ ਕੇ ਵਿਕਾਸ ਦੇ ਨਾਂ ਦੇ ਉੱਤੇ ਜਿਹੜੀ ਹੈ ਆਪਣੀ ਮੋਹਰ ਲਗਾ ਕੇ ਬੀਜੇਪੀ ਨੂੰ ਐਡੀ ਵੱਡੀ ਸਫਲਤਾ ਜਿਹੜੀ ਹੈ ਉਹ ਦਿੱਤੀ ਹੈ। ਔਰ ਉਸ ਦੇ ਚਲਦਿਆਂ ਹੀ ਸਾਡੇ ਨਾਲ ਸੁਜਾਨਪੁਰ ਤੋਂ ਬੀਜੇਪੀ ਦੇ ਸ਼ੀਰਸ਼ ਲੀਡਰ ਜਿਹੜੇ ਰਾਜਕੁਮਾਰ ਗੁਪਤਾ ਜੀ, ਬਿੱਟੂ ਪ੍ਰਧਾਨ ਨਾਲ ਜੁੜੇ ਹੋਏ ਨੇ ਔਰ ਇੱਥੇ ਸੁਜਾਨਪੁਰ ਦੇ ਵਿੱਚ ਬੀਜੇਪੀ ਕਾਰਜਕਰਤਾਵਾਂ ਦੇ ਵਿੱਚ ਕਿਤੇ ਖੁਸ਼ੀ ਦਾ ਜਿਹੜਾ ਆਲਮ ਵੇਖਣ ਨੂੰ ਮਿਲ ਰਿਹਾ ਹੈ ਅਤੇ ਲੱਡੂ ਵੰਡ ਕੇ ਜਿਹੜੀ ਹੈ ਬੀਜੇਪੀ ਦੀ ਖੁਸ਼ੀ ਦਾ ਜਿਹੜਾ ਸੈਲੀਬ੍ਰੇਸ਼ਨ ਕੀਤਾ ਜਾ ਰਿਹਾ ਹੈ। ਉਹ ਆਪਾਂ ਜਾਣਕਾਰੀ ਜਿਹੜੇ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਾਂਗੇ ਕਿ ਕੀ ਕਾਰਨ ਰਿਹਾ ਹੈ ਕਿ ਬਿਹਾਰ ਦੇ ਵਿੱਚ ਮਹਾਗਠਬੰਧਨ ਨੂੰ ਜਿਹੜਾ ਮੂੰਹ ਦੀ ਖਾਣੀ ਪਈ ਹੈ। ਸਾਡੇ ਨਾਲ ਇਸ ਵੇਲੇ ਮੌਕਾ ਮੌਜੂਦ ਜਿਹੜੇ ਬੀਜੇਪੀ ਦੇ ਸ਼ੀਰਸ਼ ਨੇਤਾ ਰਾਜਕੁਮਾਰ ਗੁਪਤਾ ਜੀ ਮੌਜੂਦ ਹਨ। ਸਭ ਤੋਂ ਪਹਿਲੇ ਬਹੁਤ ਬਹੁਤ ਸਵਾਗਤ ਹੈ ਗੁਪਤਾ ਜੀ।
ਭਾਰਦਵਾਜ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਜਿਹੜਾ ਕਿ ਹਮੇਸ਼ਾ ਹੀ ਸਮਾਜ ਦੀਆਂ ਜੋ ਵੀ ਸੱਚਾਈ ਦੀ ਗੱਲ ਹੈ, ਲੋਕਾਂ ਦੇ ਸਾਹਮਣੇ ਲਿਆਂਦੇ ਨੇ। ਮੈਂ ਅੱਜ ਸਾਰੇ ਹੀ ਬਿਹਾਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ, ਜਿਨ੍ਹਾਂ ਨੇ ਸਾਡੇ ਦੇਸ਼ ਦੇ ਮਾਨਨੀय ਪ੍ਰਧਾਨ ਮੰਤਰੀ, ਜਿਨ੍ਹਾਂ ਨੇ ਜਨਮ ਹੀ ਆਪਣਾ ਦੇਸ਼ ਦੇ ਸਵਾਭਿਮਾਨ ਵਾਸਤੇ, ਦੇਸ਼ ਬੁਲੰਦੀਆਂ ਤੇ ਰਵੇ ਔਰ ਦੇਸ਼ ਦੇ ਹਰ ਵਿਅਕਤੀ ਤੱਕ ਭਾਰਤ ਸਰਕਾਰ ਦੀ ਜਿਹੜੀ ਸੁਵਿਧਾ ਉਹਨਾਂ ਤੱਕ ਪਹੁੰਚੇ, ਉਹਨਾਂ ਦਾ ਨਤੀਜਾ ਮਾਨਨੀय ਦੇਸ਼ ਦੇ ਸਾਡੇ ਪ੍ਰਧਾਨ ਮੰਤਰੀ ਸ਼੍ਰੀਮਾਨ ਨਰਿੰਦਰ ਮੋਦੀ ਜੀ, ਸਾਡੀ ਪਾਰਟੀ ਦੇ ਅਧਿਅਕਸ਼ ਜਗਤ ਪ੍ਰਕਾਸ਼ ਨੱਡਾ ਜੀ, ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਔਰ ਇਹਨਾਂ ਦੇ ਜੋ ਉਪਲਬਧੀਆਂ 2014 ਤੋਂ ਬਾਅਦ ਪੂਰੇ ਭਾਰਤ ਵਰਸ਼ ਨੂੰ ਇੱਕ ਸੂਤਰ ਪਰੋਣ ਦੇ ਵਾਸਤੇ ਔਰ ਪੂਰੇ ਭਾਰਤ ਵਰਸ਼ ਦਾ ਵਿਕਾਸ, ਚਾਹੇ ਸੜਕਾਂ ਦਾ, ਚਾਹੇ ਲਾਈਟਾਂ ਦਾ, ਚਾਹੇ ਕਿਸੇ ਵੀ ਤਰ੍ਹਾਂ ਦਾ ਵਿਕਾਸ ਹੈ, ਚਾਹੇ ਗਰੀਬ ਪਰਿਵਾਰਾਂ ਨੂੰ ਰਾਸ਼ਨ ਦੇਣ ਦਾ, ਚਾਹੇ ਹਰ ਵਿਅਕਤੀ ਨੂੰ ਹਰ ਸੁਵਿਧਾ ਦੇਣ ਦਾ, ਚਾਹੇ ਉਹ ਮੈਡੀਕਲ ਸੁਵਿਧਾ ਹੈ, ਉਹਨਾਂ ਕਰਕੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀਮਾਨ ਨਰਿੰਦਰ ਮੋਦੀ ਜੀ ਵਜ੍ਹਾ ਕਰਕੇ ਅੱਜ ਬਿਹਾਰ ਦੇ ਵਿੱਚ ਪ੍ਰਚੰਡ ਬਹੁਮਤ ਦੇ ਨਾਲ, 200 ਕਿੰਨੇ ਸੀਟਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਔਰ ਅੱਜ ਨਿਤੀਸ਼ ਕੁਮਾਰ ਜੀ ਜਿਹੜੇ ਤੀਜੀ ਵਾਰ ਮੁੱਖ ਮੰਤਰੀ ਬਣਨ ਜਾ ਰਹੇ ਨੇ। ਮੈਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀਮਾਨ ਨਰਿੰਦਰ ਮੋਦੀ ਜੀ ਨੂੰ, ਆਪਣੇ ਪਾਰਟੀ ਦੇ ਅਧਿਅਕਸ਼ ਜਗਤ ਪ੍ਰਕਾਸ਼ ਨੱਡਾ ਜੀ ਔਰ ਅਮਿਤ ਸ਼ਾਹ ਜੀ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਸਾਰੇ ਹੀ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਕਾਰਜਕਰਤਾ ਨੇ ਬਿਹਾਰ ਦੇ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ, ਜਿਨ੍ਹਾਂ ਨੇ ਕਿ ਏਡੀ ਪ੍ਰਚੰਡ ਬਹੁਮਤ ਦੇ ਨਾਲ ਬਿਹਾਰ ਦੇ ਵਿੱਚ ਡਬਲ ਇੰਜਨ ਸਰਕਾਰ ਹੈ ਜਿਹੜੀ ਬਣਾਈ ਹੈ।
ਔਰ ਰਾਜਕੁਮਾਰ ਜੀ, ਜੇ ਗੱਲ ਕਰੀਏ ਤਾਂ ਮਹਾਗਠਬੰਧਨ ਵੱਲੋਂ ਬੜੇ ਬੜੇ ਦਾਅਵੇ ਕੀਤੇ ਜਾ ਰਹੇ ਸਨ ਕਿ ਬੀਜੇਪੀ ਨੂੰ ਜਿਹੜਾ ਇੱਥੇ ਪੂਰਨ ਬਹੁਮਤ ਤੇ ਛੱਡੋ, ਇੱਥੋਂ ਸੀਟਾਂ ਵੀ ਨਹੀਂ ਦਿੱਤੀਆਂ ਜਾਣਗੀਆਂ, ਜੋ ਬਿਹਾਰ ਦੇ ਲੋਕਾਂ ਦਾ ਰੁਝਾਨ ਦੱਸਿਆ ਜਾ ਰਿਹਾ ਸੀਗਾ। ਪਰ ਅਜਿਹਾ ਕਿਹੜਾ ਫਾਰਮੂਲਾ ਜਿਹੜਾ ਬੀਜੇਪੀ ਨੇ ਵਰਤਿਆ ਹੈ, ਜਿਹੜੀਆਂ ਕਿ ਇੰਨੀਆਂ ਸੀਟਾਂ ਉਹਦੀ ਝੋਲੀ 'ਚ ਪੈ ਗਈਆਂ?
ਕੋਈ ਫਾਰਮੂਲਾ ਨਹੀਂ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਹਰ ਭਾਰਤੀ ਦਾ ਵਿਕਾਸ ਹੋਵੇ, ਉਹਨਾਂ ਦਾ ਇਹ ਨਾਅਰਾ ਹੈ। ਹਰ ਹਿੰਦੁਸਤਾਨੀ ਦਾ ਹਰ ਉਹਦੀ ਸਮੱਸਿਆ ਦੂਰ ਹੋਵੇ, ਉਹ ਉਹਨਾਂ ਦਾ ਨਾਅਰਾ ਹੈ। ਜਿਹਦੀ ਗੱਲ ਤੁਸੀਂ ਕੀਤੀ ਹੈ ਇੰਡੀਆ ਗਠਬੰਧਨ ਦੀ, ਉਹਨਾਂ ਦੀ ਸਰਕਾਰ ਵੀ 15 ਸਾਲ ਰਹੀ ਹੈ, 90 ਤੋਂ ਲੈ ਕੇ 2005 ਤੱਕ। ਹਮੇਸ਼ਾ ਹੀ ਬਿਹਾਰ ਦੇ ਵਿੱਚ ਜੰਗਲ ਰਾਜ ਰਿਹਾ। ਜਿਹੜੇ ਕਾਂਗਰਸ ਦੇ ਰਾਹੁਲ ਜੀ ਨੇ, ਉਹਨਾਂ ਨੇ ਵੀ ਸਿਵਾਏ ਹਰ ਗੱਲ ਝੂਠ ਭਰਮ ਫੈਲਾਉਣ ਦਾ ਜਿਹੜਾ ਕੰਮ ਕੀਤਾ ਹੈ ਬਿਹਾਰ ਦੇ ਵਿੱਚ, ਲੋਕਾਂ ਨੇ ਉਸ ਦਾ ਜਵਾਬ ਦਿੱਤਾ ਔਰ ਭਾਰਤੀ ਜਨਤਾ ਪਾਰਟੀ ਔਰ ਨਿਤੀਸ਼ ਜੀ ਦੀ ਬਹੁਤ ਪ੍ਰਚੰਡ ਸੀਟਾਂ ਦੇ ਨਾਲ ਬਿਹਾਰ ਦੇ ਵਿੱਚ ਸਰਕਾਰ ਬਣਾਈ।
ਔਰ ਜਿਸ ਤਰ੍ਹਾਂ ਕਿ ਆਰਜੇਡੀ ਦੇ ਜਿਹੜੇ ਪ੍ਰਮੁੱਖ ਤੇਜਸਵੀ ਯਾਦਵ ਸੀਗੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਬਿਹਾਰ ਦੀ ਜਨਤਾ ਜਿਹੜੀ ਹੈ ਉਹ ਬੀਜੇਪੀ ਨੂੰ ਕਿਤੇ ਨਾ ਕਿਤੇ ਨਕਾਰ ਦੇਗੀ, ਪਰ ਹੋਇਆ ਉਸ ਤੋਂ ਉਲਟ ਹੀ ਹੈ, ਜਦਕਿ ਆਰਜੇਡੀ ਅਤੇ ਮਹਾਗਠਬੰਧਨ ਨੂੰ ਮੂੰਹ ਦੀ ਖਾਣੀ ਪਈ ਹੈ। ਔਰ ਇਸ ਨੂੰ ਲੈ ਕੇ 2027 ਦੀਆਂ ਚੋਣਾਂ ਜਿਹੜੀਆਂ ਪੰਜਾਬ ਦੇ ਵਿੱਚ ਵੀ ਹੋਣ ਵਾਲੀਆਂ, ਉਹਨੂੰ ਕਿੱਦਾਂ ਦੇਖਦੇ ਹੋ?
ਭਾਰਤੀ ਜਨਤਾ ਪਾਰਟੀ ਹੈ ਜਿਹੜੀ, ਉਸ ਦੇ ਵਾਸਤੇ ਸਾਰਿਆਂ ਤੋਂ ਪਹਿਲੇ ਹਰ ਦੇਸ਼ ਦਾ ਨਾਗਰਿਕ ਹੈ, ਉਸ ਨੂੰ ਸੁਵਿਧਾ ਪ੍ਰਾਪਤ ਹੋਏ। ਤੁਸੀਂ ਗੱਲ ਕੀਤੀ ਹੈ 2027 ਦੀ, ਭਾਰਤੀ ਜਨਤਾ ਪਾਰਟੀ 2027 ਦੇ ਵਿੱਚ ਪੰਜਾਬ ਦੇ ਵਿੱਚ ਕੱਲਿਆਂ ਇਲੈਕਸ਼ਨ ਲੜ ਰਹੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ 'ਚ ਵੀ ਭਾਰਤੀ ਜਨਤਾ ਪਾਰਟੀ ਆਪਣੀ ਸਰਕਾਰ ਬਣਾਏ।
ਤੇ ਜੇ ਗੱਲ ਕਰੀਏ ਪੰਜਾਬ ਦੀ ਤਾਂ ਤਰਨਤਾਰਨ ਚੋਣ ਦੇ ਵਿੱਚ ਬੀਜੇਪੀ ਨੂੰ ਜਿਹੜਾ ਕਾਫੀ ਨੁਕਸਾਨ ਜਿਹੜਾ ਝੇਲਣਾ ਪਿਆ ਹੈ। ਕੀ ਕਾਰਨ ਸਮਝਦੇ ਹੋ ਕਿ ਇਹ ਜਿਹੜਾ ਨੁਕਸਾਨ ਜਿਹੜਾ ਬੀਜੇਪੀ ਨੂੰ ਵੇਖਣਾ ਪਿਆ ਹੈ?
ਕੋਈ ਨੁਕਸਾਨ ਨਹੀਂ। ਭਾਰਤੀ ਜਨਤਾ ਪਾਰਟੀ ਨੇ ਜੋ ਲਕਸ਼ ਹੈ, ਆਉਣ ਵਾਲਾ ਪੰਜਾਬ ਹੈ ਜਿਹੜਾ ਬੁਲੰਦੀਆਂ ਤੇ ਆਏ, ਉਸ ਦੇ ਵਾਸਤੇ ਸਾਰੇ ਹੀ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਕੰਮ ਕਰ ਰਹੇ ਨੇ। ਜਿਹੜੀ ਪੰਜਾਬ ਦੇ ਵਿੱਚ ਤਰਨਤਾਰਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਈਆਂ, ਮੈਂ ਉਹਨਾਂ ਸਾਰੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਇਕੱਲੇ ਚੁਣਾਵ ਲੜਨ ਦੇ ਉੱਪਰ ਇੰਨੀਆਂ ਵੋਟਾਂ ਪਈਆਂ।
ਔਰ ਜੇ ਗੱਲ ਕਰੀਏ ਕਾਂਗਰਸ ਦੀ ਤਾਂ ਕਾਂਗਰਸ ਜਿਹੜਾ ਕਾਫੀ ਬੈਕਫੁੱਟ ਦੇ ਉੱਤੇ ਆ ਗਈ ਹੈ। ਕੀ ਕਾਰਨ ਦੇਖਦੇ ਹੋ ਕਿ ਕਾਂਗਰਸ ਜਿਹੜੀ ਹੈ ਹਮੇਸ਼ਾ ਹਰ ਵਾਰ ਜਿਹੜੀ ਹੈ ਮੂੰਹ ਦੀ ਖਾਣੀ ਪੈ ਰਹੀ ਹੈ ਕਾਂਗਰਸ ਨੂੰ?
ਕਾਂਗਰਸ ਹੈ ਜਿਹੜਾ, ਕਾਂਗਰਸ ਦਾ ਪਤਨ ਹੋ ਚੁੱਕਿਆ। ਪੂਰੇ ਦੇਸ਼ ਦੇ ਲੋਕਾਂ ਨੇ ਕਾਂਗਰਸ ਨੂੰ ਨਕਾਰ ਦਿੱਤਾ। ਇਸ ਕਰਕੇ ਕਿਉਂਕਿ ਕਾਂਗਰਸ ਨੇ ਹਮੇਸ਼ਾ ਹੀ ਦੇਸ਼ ਦੇ ਵਿੱਚ ਵੰਡਣ ਦਾ ਜਿਹੜਾ ਕੰਮ ਕੀਤਾ, ਇਸ ਕਰਕੇ ਕਾਂਗਰਸ ਦੀ ਨੀਤੀਆਂ ਨੂੰ ਜਨਤਾ ਜਾਣ ਗਈ ਹੈ। ਇਸ ਕਰਕੇ ਪੂਰਨ ਬਹੁਮਤ ਦੇ ਨਾਲ ਪੰਜਾਬ ਦੇ ਵਿੱਚ ਹੀ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਉਣ ਜਾ ਰਹੀ ਹੈ।
ਸੋ ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਸਾਡੇ ਨਾਲ ਮੌਜੂਦ ਸਨ ਜਿਹੜੇ ਕਿ ਬੀਜੇਪੀ ਦੇ ਸ਼ੀਰਸ਼ ਆਗੂ ਨੇਤਾ ਰਾਜਕੁਮਾਰ ਗੁਪਤਾ ਜੀ, ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਬੀਜੇਪੀ ਦੇ ਕਾਰਜਕਰਤਾਵਾਂ ਦੇ ਵਿੱਚ ਜਿਹੜੀ ਕਾਫੀ ਖੁਸ਼ੀ ਜਿਹੜੀ ਹੈ ਉਹ ਵੇਖਣ ਨੂੰ ਮਿਲ ਰਹੀ ਹੈ ਅਤੇ ਜੋ ਜਿਹੜਾ ਪਰਚਮ ਜਿਹੜਾ ਆ ਬਿਹਾਰ ਦੇ ਵਿੱਚ ਬੀਜੇਪੀ ਨੇ ਲਹਿਰਾਇਆ ਹੈ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ 2027 ਦੀਆਂ ਚੋਣਾਂ ਦੇ ਵਿੱਚ ਵੀ ਉਹੀ ਪਰਚਮ ਜਿਹੜਾ ਆ ਪੰਜਾਬ ਦੇ ਵਿੱਚ BJP ਜਿਹੜਾ ਆ ਉਹ ਲਹਿਰਾਉਣ ਜਾ ਰਹੀ ਹੈ। ਹੋਰ ਅਪਡੇਟ ਲਈ ਤੁਸੀਂ ਦੇਖਦੇ ਰਹੋ Dainik ਸਵੇਰਾ ਟੀਵੀ। ਮੈਨੂੰ ਦਿਓ ਇਜਾਜ਼ਤ, ਮੈਂ ਰਜੇਸ਼ ਕੁਮਾਰ, Dainik Savera ਟੀਵੀ, Sujanpur ਤੋਂ ਖਾਸ ਰਿਪੋਰਟ।